ਹੂੰ ਮੈਨੂੰ ਆ ਦੇ ਦਿਓ।
ਠੀਕ ਹੈ ਨਾ?
ਆ ਖਾਲੀ ਕਰ ਦੋ।
ਮੇਰਾ ਮੇਰਾ ਸੌ ਹੈ।
ਛਿਆਨਵੇਂ ਛਿਆਨਵੇਂ ਥੋੜੀਆਂ ਸੌ ਮੇਰੀਆਂ ਛਿਆਨਵੇਂ, ਇੱਕ ਸੌ ਛਿਆਨਵੇਂ ਹੋ ਗਈਆਂ।
ਇਹ ਸੌ ਸੌ ਦੀਆਂ ਮਤਲਬ ਮੇਰੇ ਵਾਲੀਆਂ ਦੋ ਸੌ ਹੋ ਗਈਆਂ।
ਹਾਂ, ਮੇਰੇ ਪਾਸ ਛਿਆਨਵੇਂ,
ਤੁਹਾਡੇ ਕਿੰਨੇ ਛਿਆਨਵੇਂ ਨਾ?
ਇਹਨਾਂ ਕੋਲ ਸੌ, ਇੱਕ ਸੌ ਛਿਆਨਵੇਂ ਹੋ ਗਏ ਪੱਤੇ, ਇੱਕ ਸੌ ਛਿਆਨਵੇਂ।
ਇੱਕ ਸੌ ਛਿਆਨਵੇਂ ਫੋਟੋਆਂ ਆਪਣਾ।
ਇਹਦੇ ਪਰ ਲਿਖ ਲਓ ਜੀ ਜਾਂ ਕੁਛ ਇਹਨਾਂ ਤੇ ਲਿਖ ਲਓ ਹਨਾ। ਆਹ ਪਾਈ।
ਮੇਰੇ ਮੇਰੇ ਨਾਲ ਵਿੱਚ ਮੇਰੇ ਨਾਲ ਵਿੱਚ ਉਦਾਂ ਹੀ ਫਿਰ
ਕਿਉਂ?
ਐਵੀਡੈਂਸ ਬਣ ਜਾਂਦਾ।
ਮੇਰਾ ਔਖਾ ਹੀ ਅੱਡ
ਇਹ ਸਹੀ ਗੱਲ ਹੈ।
ਹਾਂਜੀ ਹਾਂਜੀ ਹੈਲੋ।
ਰੇਡ ਮਾਰਿਆ ਬਿੱਟੂ ਮੈਡੀਕਲ ਵਿੱਚ, ਪੂਰਾ ਮਾਮਲਾ ਕੀ ਹੈ?
ਅਹ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਜਿੰਨੀਆਂ ਵੀ ਕੈਮਿਸਟ ਸ਼ਾਪਸ ਹੈ, ਉਹਨਾਂ ਤੇ ਅਸੀਂ ਚੈਕਿੰਗ ਪਾ ਰਹੇ ਹਾਂ ਔਰ ਉਹਨਾਂ ਤੇ ਜਿਹੜੇ ਆਉਣ ਵਾਲੇ ਜਾਣ ਵਾਲੇ ਬੰਦਿਆਂ ਦੀ ਵੀ ਚੈਕਿੰਗ ਕਰ ਰਹੇ ਹਾਂ। ਸੋ ਉਸੇ ਲੜੀ ਤਹਿਤ ਅੱਜ ਡਰੱਗ ਇੰਸਪੈਕਟਰ ਮਨਪ੍ਰੀਤ ਦੇ ਨਾਲ ਅ, ਬਿੱਟੂ ਮੈਡੀਕਲ ਹਾਲ ਜਿਹੜਾ ਹੈਗਾ ਰਾਹੋਂ, ਇੱਥੇ ਰੇਡ ਕੀਤਾ ਗਿਆ। ਸੋ ਇੰਸਪੈਕਟਰ ਸਾਹਿਬ ਜਿਹੜੇ ਡਰੱਗ ਇੰਸਪੈਕਟਰ ਹੈ, ਉਹਦੀ ਚੈਕਿੰਗ ਕਰ ਰਹੇ ਆ ਔਰ ਜਿਹੜੀਆਂ ਵੀ ਇਰੈਗੂਲਰਿਟੀਜ਼ ਪਾਈਆਂ ਜਾਣਗੀਆਂ ਜਾਂ ਜੋ ਵੀ ਕਾਨੂੰਨ ਦੀ ਇਹਨਾਂ ਨੇ ਅਵਹੇਲਨਾ ਕੀਤੀ ਹੋਏਗੀ, ਉਹਦੇ ਮੁਤਾਬਕ ਇਹਨਾਂ ਦੇ ਖਿਲਾਫ ਕਾਰਵਾਈ ਅਮਲ 'ਚ ਲਿਆਂਦੀ।
ਕੋਈ ਦਵਾਈ ਮਿਲੀ ਹੈ ਕੋਈ?
ਹਾਂ, ਬਿਲਕੁਲ, ਹਾਲੇ ਚੱਲ ਰਹੀ ਚੈਕਿੰਗ, ਉਹਦੇ 'ਚ ਕੁਝ ਇਰੈਗੂਲਰਿਟੀਜ਼ ਉਹਨਾਂ ਦੇ ਧਿਆਨ ਚ ਆਈਆਂ, ਹਾਲੇ ਵੀ ਉਹ ਅ, ਇਸ ਚੀਜ਼ ਨੂੰ ਚੈੱਕ ਕਰ ਰਹੇ। ਜੋ ਫਾਈਨਲ ਰਿਪੋਰਟ ਡਰੱਗ ਇੰਸਪੈਕਟਰ ਸਾਹਿਬ ਦੇਣਗੇ, ਉਹਦੇ ਅਕੋਰਡਿੰਗ ਅਸੀਂ ਕਾਰਵਾਈ ਕਰਾਂਗੇ।
ਅ, ਕੋਈ ਨਸ਼ੇ ਦੀ ਗੋਲੀ ਵੀ ਮਿਲੀ ਹੈ, ਕੋਈ बैन ਵਾਲੀ?
ਮੈਂ ਮੈਂ ਕਹਿ ਰਿਹਾ ਇਹ ਸਾਰੀ ਜਿਹੜੀ ਹੈਗੀ ਡਰੱਗ ਇੰਸਪੈਕਟਰ ਸਾਹਿਬ ਹੀ ਦੱਸ ਸਕਦੇ ਕਿਹੜੀ ਕਿਹੜੀਆਂ ਜਿਹੜੀਆਂ ਅ, ਚੀਜ਼ਾਂ ਹੈਗੀਆਂ ਇਹਨਾਂ ਦੀਆਂ ਇਰੈਗੂਲਰ ਹੈਗੀਆਂ, ਲੇਕਿਨ ਇੰਨਾ ਜ਼ਰੂਰ ਹੈਗਾ ਕਿ ਕੁਝ ਇਰੈਗੂਲਰਿਟੀਜ਼ ਹੈਗੀਆਂ। ਇਹਨਾਂ ਨੇ ਕੁਝ ਦੁਕਾਨ ਹੈਗੀ ਇੱਕ ਅਲੱਗ ਤੋਂ ਖੋਲ੍ਹੀ ਹੋਈ, ਜਿਹਦਾ ਸ਼ਾਇਦ ਲਾਇਸੈਂਸ ਨਹੀਂ ਇਹਨਾਂ ਦੇ ਕੋਲ ਹੈ। ਇਹ ਤੋਂ ਇਲਾਵਾ ਜਿਹੜੀ ਇੱਥੇ ਦੀ ਸਾਰੀਆਂ ਮੈਡੀਸਿਨਸ ਹੈਗੀਆਂ, ਉਹ ਇਹਨਾਂ ਦੇ ਸਟਾਫ ਵੱਲੋਂ ਚੈੱਕ ਕੀਤੀਆਂ ਜਾ ਰਹੀਆਂ। ਸੋ
ਜੇ ਕੋਈ ਕੋਈ ਮਾਮਲਾ ਵੀ ਦਰਜ ਹੋਣਗੇ ਕੋਈ ਅਗਰ?
ਅ, ਬਿਲਕੁਲ ਬਿਲਕੁਲ, ਇਹਨਾਂ ਦੀ ਰਿਪੋਰਟ ਦੇ ਮੁਤਾਬਕ ਜਿਹੜੀ ਫਰਦਰ ਕਾਰਵਾਈ ਅਸੀਂ ਸਖਤ ਨਾਲ।
ਡਰੱਗ ਇੰਸਪੈਕਟਰ ਰਿਪੋਰਟ ਦੇ ਨਾਲ।
ਹਾਂ, ਬਿਲਕੁਲ ਬਿਲਕੁਲ।
ਅ, ਲਗਾਤਾਰ ਇਸ ਤਰ੍ਹਾਂ ਮੁਹਿੰਮ ਚੱਲੂਗੀ ਨਵਾਂਸ਼ਹਿਰ ਜ਼ਿਲ੍ਹੇ 'ਚ ਕਿ ਸਿਰਫ ਅੱਜ?
ਅ, ਸਾਰੇ ਜ਼ਿਲ੍ਹੇ 'ਚ ਹੀ ਚੱਲ ਰਹੀ ਹੈ ਜੀ ਇਹ ਕੰਪੇਨ। ਅਸੀਂ ਅ, ਵੱਖ-ਵੱਖ ਥਾਵਾਂ ਤੇ ਸਾਡੇ ਮੁਲਾਜ਼ਮ ਜਿਹੜੇ ਸ਼ਾਪਸ ਤੇ, ਕੈਮਿਸਟ ਸ਼ਾਪ ਤੇ ਜਾਣ ਆਉਣ ਵਾਲੇ ਆ, ਤਾਂ ਕਿ ਜਿਹੜੇ ਸ਼ੱਕੀ ਲੱਗਦੇ ਆ, ਉਹਨਾਂ ਨੂੰ ਅਸੀਂ ਚੈੱਕ ਕਰ ਰਹੇ ਹਾਂ ਕਿ ਕਿਤੇ ਕੋਈ ਨਸ਼ੇ ਵਾਲੀ ਦਵਾਈ ਸੇਲ ਪਰਚੇਜ ਨਾ ਹੋ ਰਹੀ।
ਕਿਹੜੇ ਡਿਪਾਰਟਮੈਂਟ ਤੋਂ ਕੀ ਮਾਲ ਫੜਿਆ ਗਿਆ ਬਿੱਟੂ ਮੈਡੀਕਲ 'ਚ?
ਮਨਪ੍ਰੀਤ ਸਿੰਘ, Drug Control ਅਫਸਰ, ਐਸਬੀਐਸ ਨਗਰ।
ਜੀ।
ਅੱਜ ਡੀਐਸਪੀ ਰਾਜਕੁਮਾਰ ਜੀ ਦੇ ਅਗਵਾਈ ਦੇ ਵਿੱਚ ਇੱਕ ਉਹਨਾਂ ਕੋਲ ਇੱਕ ਕੰਪਲੇਂਟ ਆਈ ਸੀਗੀ ਵੀ ਬਿੱਟੂ ਮੈਡੀਕਲ ਸਟੋਰ ਤੇ ਕੁਝ ਇੰਟੌਕਸੀਕੈਂਟ ਵੇਚੇ ਜਾ ਰਿਹਾ। ਉਹਦੀ ਸੰਬੰਧ ਵਿੱਚ ਅਸੀਂ ਇੱਥੇ ਆਏ ਸੀਗੇ ਤੇ ਇਨਸਪੈਕਸ਼ਨ ਦੌਰਾਨ ਅਸੀਂ ਪਹਿਲਾਂ ਇਹਨਾਂ ਦਾ ਘਰ ਚੈੱਕ ਕੀਤਾ ਹੈਗਾ ਤੇ ਉਸ ਤੋਂ ਬਾਅਦ ਫਿਰ ਦੁਕਾਨ ਦੇਖੀ ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਵੀ ਜਿਹੜਾ ਸਾਹਮਣੇ ਇੱਕ ਦੁਕਾਨ ਹੈਗੀ ਇਹਨਾਂ ਦੀ, ਵੀ ਉੱਥੇ ਜਿਹੜੀਆਂ ਇਹਨਾਂ ਨੇ ਦਵਾਈਆਂ ਸਟਾਕ ਕੀਤੀਆਂ। ਉਹ ਚੈੱਕ ਕੀਤੀਆਂ ਤੇ ਉਹ ਹਲੇ ਸਾਡੀ ਸੀਲ ਕਰ ਲਈ ਹੈਗੀ ਹੈ, ਉਹ ਵਿਦਆਊਟ ਲਾਇਸੈਂਸ ਦਾ ਕੇਸ ਹੈ।
ਕਿੰਨੇ ਕੁ ਮਾਲ ਫੜਿਆ ਗਿਆ, ਕੀ ਕੀ ਮਾਲ ਮਿਲਿਆ ਆਪਾਂ ਨੂੰ?
ਤੇ ਇਹ drug and cosmetic act the violation ਹੈਗੀ ਹੈ ਤੇ ਉਹਦੇ ਲਈ ਸਾਡਾ ਡਿਪਾਰਟਮੈਂਟਲ ਐਕਸ਼ਨ ਹੋਏਗਾ ਤੇ ਜਿਹੜਾ ਵਿਦਆਊਟ ਲਾਇਸੈਂਸ ਵਾਲਾ ਕੇਸ ਹੈਗਾ, ਉਹ ਕੋਰਟ ਦੇ ਵਿੱਚ ਜਿਹੜਾ ਕਸਟਡੀ ਆਰਡਰ ਲੈਣ ਤੋਂ ਬਾਅਦ।
ਹੂੰ। ਕਿੰਨੇ ਕੁਆਂਟੀਟੀ 'ਚ ਮਾਲ ਫੜਿਆ ਗਿਆ? ਕੁਆਂਟੀਟੀ ਕਿਤਨੀ ਨੇ?
ਇਹ ਹਲੇ ਤੱਕ ਅੱਠ ਤਰ੍ਹਾਂ ਦੀਆਂ ਦਵਾਈਆਂ ਅਸੀਂ ਸੀਜ਼ ਕਰ ਲਈਆਂ ਹੈ। ਬਾਕੀ ਹਲੇ ਸਾਡੀ ਸਰਚ ਚੱਲ ਰਹੀ ਹੈ।
ਕੋਈ ਨਸ਼ੇ ਦੀ ਦਵਾਈ ਵੀ इसमें ਹੈਗਾ?
ਪ੍ਰੀਗਾਬਾਲਿਨ ਪਝੱਤਰ ਐਮ ਜੀ ਦੀਆਂ ਸਾਡੇ ਕੋਲ ਥੋੜ੍ਹੀਆਂ ਦਵਾਈਆਂ ਮਿਲੀਆਂ ਨੇ ਕੋਲ ਤੇ ਉਹ ਜਿਹੜੀਆਂ ਉਹ ਸੈਂਪਲ ਪੋਰਸ਼ਨ ਸੀਗੇ, ਉਹਨਾਂ ਦਾ ਕੋਈ ਵੀ ਐਮ ਆਰ ਪੀ ਨਹੀਂ ਸੀਗਾ, ਨਾ ਹੀ ਇਹਨਾਂ ਦੀ ਕੋਈ ਸੇਲ ਪਰਚੇਜ਼ ਦਾ ਰਿਕਾਰਡ ਸੀ।
ਹੂੰ। ਕੋਈ बैन ਕੋਈ बैन ਦਵਾਈ ਮਿਲਿਆ ਜੋ ਪ੍ਰਤੀਬੰਧਿਤ ਨੇ?
ਪਝੱਤਰ ਐਮ ਜੀ।
ਵਹੀ ਹੈ।
ਹਾਂਜੀ।
ਕਾਰਵਾਈ ਕੀ ਹੋ ਰਹੀ ਹੈ?
ਕਾਰਵਾਈ ਅਸੀਂ ਅ, ਆਪਣੇ ਹਾਇਰ ਅਥਾਰਟੀ।